ਬੀਐਸਪੀ 117 ਸੀਟਾਂ ਤੇ punjab ਵਿੱਚ ਚੋਣ ਲੜੇਗੀ। Punjab ਨੂੰ ਕੇਂਦਰ ਸਰਕਾਰ ਅਤੇ punjab ਦੀਆਂ ਸਰਕਾਰਾਂ ਰਲ ਕੇ ਡਿਸਟਰਬ ਕਰ ਰਹੀਆਂ ਹਨ। ਕਾਂਗਰਸ ਜੋ ਸੰਵਿਧਾਨ ਬਚਾਓ ਰੈਲੀਆਂ ਕਰ ਰਹੀ ਹੈ, ਜਿਸ ਦੇ ਪ੍ਰਧਾਨ ਨੇ ਬਾਬਾ ਸਾਹਿਬ ਜੀ ਦੇ ਬੁੱਤਾਂ ਦੀ ਹੋ ਰਹੀ ਬੇਅਦਬੀ ਉੱਪਰ ਇੱਕ ਵੀ ਸ਼ਬਦ ਨਿੰਦਾ ਦਾ ਨਹੀਂ ਬੋਲਿਆ। ਅਕਾਲੀ ਦਲ ਦੇ ਪ੍ਰਧਾਨ ਨੇ ਵੀ ਖਾਮੋਸ਼ੀ ਧਾਰੀ ਹੋਈ ਹੈ। ਐਸਜੀਪੀਸੀ ਦੇ ਪ੍ਰਧਾਨ ਵੀ ਚੁੱਪ ਹਨ। ਬਹੁਜਨ ਸਮਾਜ ਪਾਰਟੀ ਬਾਬਾ ਸਾਹਿਬ ਦੇ ਬੁੱਤਾਂ ਦੀ ਹੋ ਰਹੀ ਬੇਅਦਬੀ ਦੀ ਨਿੰਦਾ ਕਰਦੀ ਹੈ। 18 ਜੂਨ ਨੂੰ ਬਹੁਜਨ ਸਮਾਜ ਪਾਰਟੀ ਇੱਕ ਵੱਡਾ ਇਕੱਠ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਕਰਨ ਜਾ ਰਹੀ ਹੈ। ਇਹਨਾਂ ਨੇ ਸ਼ਰਾਬ ਦਾ ਠੇਕਾ ਗੁਰੂ ਦੀ ਨਗਰੀ ਖੁਰਾਲਗੜ੍ਹ ਸਾਹਿਬ ਵਿਖੇ ਇਸ ਕਰਕੇ ਖੋਲ੍ਹਿਆ ਕਿ ਇੱਥੇ ਦੇ ਲੋਕ ਜਿਹੜੇ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਜਾਣ, ਜਿਸ ਤਰ੍ਹਾਂ ਮਜੀਠੇ ਅਤੇ ਲੁਧਿਆਣੇ ਵਿੱਚ ਮਰੇ। ਖੁਰਾਲਗੜ੍ਹ ਸਾਹਿਬ ਵਿਖੇ ਪਾਣੀ ਦੀ ਟੈਂਕੀ ਨਹੀਂ ਬਣਾ ਸਕੀਆਂ ਸਰਕਾਰਾਂ, ਨਾ ਅਕਾਲੀ ਸਰਕਾਰ, ਨਾ ਕਾਂਗਰਸ ਸਰਕਾਰ, ਨਾ ਭਾਜਪਾ ਸਰਕਾਰ, ਨਾ ਇਹ ਆਪ ਸਰਕਾਰ।
ਹਾਂਜੀ।
ਸਰ, ਜਿਸ ਤਰੀਕੇ punjab ਦੇ ਵਿੱਚ ਐਲਾਨ ਕਰਕੇ ਜਿਹੜੇ ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਸੰਵਿਧਾਨ ਨਿਰਮਾਤਾ ਆਪਾਂ ਕਹਿੰਦੇ, ਉਹਨਾਂ ਦੇ ਜਿਹੜੇ ਆਦਮਕਦ ਬੁੱਤ ਲਾਏ ਗਏ ਆ, ਉਹਨਾਂ ਦੀ ਬੇਅਦਬੀ ਬੜੇ ਜੋਰਾਂ ਸ਼ੋਰਾਂ ਨਾਲ ਕੀਤੀ ਜਾ ਰਹੀ ਹੈ। ਉਹਦੇ ਬਾਰੇ ਤੁਹਾਡਾ ਕੀ ਸਟੈਂਡ ਹੈ ਤੇ ਕੀ ਕਹਿਣਾ ਚਾਹੁੰਦੇ?
ਜਦੋਂ ਕੋਈ ਵੀ ਅਗਰੈਸਿਵ ਕਾਰਵਾਈ ਹੁੰਦੀ ਹੈ, ਉਹ ਇੰਟਰਨਲ ਫਰਸਟ੍ਰੇਸ਼ਨ ਦੀ ਪ੍ਰੋਡਕਟ ਹੁੰਦੀ। ਇਸ ਕਰਕੇ ਜਦੋਂ ਆਪਣਾ ਕੋਈ ਵੀ ਮਨੁੱਖ ਸੰਜਮ ਖੋ ਬੈਠਦਾ ਹੈ, ਉਸ ਵੇਲੇ ਉਹ ਜਿਹੜਾ ਆਪਣੇ ਤੋਂ ਬਾਹਰ ਹੋ ਜਾਂਦਾ। ਤੋ ਇਹ ਮੈਂ ਸਮਝਦਾ, ਮੈਂ ਬਾਰ-ਬਾਰ ਕਹਿ ਰਿਹਾ ਕਿ punjab ਦੀ ਸਰਕਾਰ ਔਰ ਕੇਂਦਰ ਦੀ ਸਰਕਾਰ, ਦੋਨੋਂ ਸਰਕਾਰਾਂ ਦੀਆਂ ਏਜੰਸੀਆਂ ਮਿਲ ਕੇ punjab ਨੂੰ ਡਿਸਟਰਬ ਕਰ ਰਹੀਆਂ। ਸੰਵਿਧਾਨ ਨਿਰਮਾਤਾ ਦੇ ਸਨਮਾਨ ਦਾ ਧਿਆਨ ਸੰਵਿਧਾਨਕ ਰੁਤਬਿਆਂ ਤੇ ਬੈਠੇ ਹਾਕਮਾਂ ਦੀ ਜ਼ਿੰਮੇਵਾਰੀ ਹੈ। ਉਹ ਜ਼ਿੰਮੇਵਾਰੀ ਨਿਭਾਉਣ 'ਚ ਫੇਲ ਹੋਏ ਆ, ਕੇਂਦਰ ਵਾਲੇ ਵੀ, punjab ਵਾਲੇ ਵੀ। ਅਫਸੋਸ ਇਸ ਗੱਲ ਦਾ ਕਿ ਜਿਹੜੀ ਕਾਂਗਰਸ ਸੰਵਿਧਾਨ ਲੈ ਕੇ ਘੁੰਮਦੀ ਹੈ ਕਿ ਅਸੀਂ ਸੰਵਿਧਾਨ ਬਚਾਓ ਰੈਲੀਆਂ ਕਰ ਰਹੇ ਹਾਂ, ਉਹ ਸੰਵਿਧਾਨ ਬਚਾਓ ਰੈਲੀਆਂ ਕਰਨ ਵਾਲੇ ਕਾਂਗਰਸ ਵਾਲੇ ਔਰ ਕਾਂਗਰਸ ਦਾ ਪ੍ਰਧਾਨ ਨੇ ਅੰਮ੍ਰਿਤਸਰ, ਜਗਰਾਉਂ, ਫਿਲੌਰ, ਬਟਾਲਾ, ਹੁਸ਼ਿਆਰਪੁਰ, ਨੂਰਪੁਰ ਜੱਟਾਂ ਤੱਕ ਬਾਬਾ ਸਾਹਿਬ ਦੇ ਬੁੱਤਾਂ ਦੇ ਬੇਅਦਬੀ ਦੇ ਸਫ਼ਰ ਤੇ ਇੱਕ ਸ਼ਬਦ ਵੀ ਨਿੰਦਾ ਦਾ ਨਹੀਂ ਬੋਲੇ। ਔਰ ਇਸੇ ਤਰ੍ਹਾਂ ਅਕਾਲੀ ਦਲ ਦੇ ਪ੍ਰਧਾਨ ਨੇ ਖਾਮੋਸ਼ੀ ਧਾਰੀ ਹੋਈ ਹੈ। ਐਸਜੀਪੀਸੀ ਦੇ ਪ੍ਰਧਾਨ ਵੀ ਚੁੱਪ ਆ। ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਜਾ ਕੇ ਅੰਮ੍ਰਿਤਸਰ ਵੀ ਮਿਲ ਕੇ ਆਇਆ ਕਿ punjab ਦੀ ਸਮਾਜਿਕ ਸਾਂਝ, ਭਾਈਚਾਰਕ ਸਾਂਝ ਨੂੰ ਬਣਾਏ ਰੱਖਣ ਲਈ ਸਿੱਖ ਸੰਸਥਾਵਾਂ ਵੀ ਆਪਣੀ ਬਣਦੀ ਭੂਮਿਕਾ ਨਿਭਾਉਣ। ਬਲੂ ਸਟਾਰ ਆਪਰੇਸ਼ਨ ਡਾਕਟਰ ਅੰਬੇਡਕਰ ਦੇ ਸੰਵਿਧਾਨ ਕਰਕੇ ਨਹੀਂ, ਇਹ ਕਾਂਗਰਸ ਪਾਰਟੀ ਜਿਹੜੀ ਉਸ ਵੇਲੇ ਹੁਕਮਰਾਨ ਸੀ ਔਰ ਬੀਜੇਪੀ ਜਿਹਨੇ ਬਲੂ ਸਟਾਰ ਆਪਰੇਸ਼ਨ ਦਾ welcome ਕੀਤਾ ਸੀ, ਇਹ ਦੋਨੇ ਧਿਰਾਂ ਦੀ ਸਾਂਝੀ ਕੋਸ਼ਿਸ਼ ਦਾ ਨਤੀਜਾ ਸੀ ਬਲੂ ਸਟਾਰ ਆਪਰੇਸ਼ਨ। ਸੋ ਬਹੁਜਨ ਸਮਾਜ ਪਾਰਟੀ ਇਸ ਐਕਸ਼ਨ ਦੀ, ਜੋ ਵੀ ਬਾਬਾ ਸਾਹਿਬ ਦੀ ਬੇਅਦਬੀ ਹੋ ਰਹੀ ਆ, ਉਹਦੀ ਨਿੰਦਾ ਕਰਦੀ ਹੈ ਔਰ ਸਰਕਾਰ ਔਰ ਬਾਕੀ ਰਾਜਨੀਤਿਕ ਧਿਰਾਂ ਬਿਲਕੁਲ ਬਾਬਾ ਸਾਹਿਬ ਦੇ ਬੁੱਤ ਨੂੰ ਟਾਰਗੇਟ ਕਰਨ ਵਾਲੀ ਧਿਰ ਦੇ ਨਾਲ ਖੜੇ ਨਜ਼ਰ ਆਉਂਦੇ। ਉਹ ਅੰਬੇਡਕਰ ਸਾਹਿਬ ਜਾਂ ਅੰਬੇਡਕਰ ਦੇ ਸੰਵਿਧਾਨ ਨਾਲ ਖੜੇ ਨਜ਼ਰ ਨਹੀਂ ਆਉਂਦੇ, ਉਹ ਅਪਮਾਨ ਕਰਨ ਵਾਲਿਆਂ ਨਾਲ ਖੜੇ ਨਜ਼ਰ ਆਉਂਦੇ। ਮੈਂ ਇਹਨਾਂ ਨੂੰ ਕਹਿੰਦਾ ਹਾਂ ਕਿ 2027 ਚ ਤੁਹਾਨੂੰ ਇਹਦੇ ਰਾਜਨੀਤਿਕ ਸਿੱਟੇ ਭੁਗਤਣੇ ਪੈਣੇ ਆ। ਅੰਬੇਡਕਰ ਦੇ ਪੈਰੋਕਾਰ ਵੋਟ ਦੀ ਚੋਟ ਨਾਲ ਅੰਬੇਡਕਰ ਦੀ ਅਪਮਾਨ ਦਾ ਬਦਲਾ ਲੈਣਗੇ। ਔਰ ਅਸੀਂ 18 ਜੂਨ ਨੂੰ ਪਿੰਡ ਨੂਰਪੁਰ ਜੱਟਾਂ ਦੇ ਵਿੱਚ ਜਿਹੜਾ ਇਹ ਘਟਨਾਕ੍ਰਮ ਹੋਇਆ, 18 ਜੂਨ ਨੂੰ ਬਹੁਜਨ ਸਮਾਜ ਪਾਰਟੀ ਨੇ 10 ਵਜੇ ਟਾਈਮ ਰੱਖਿਆ ਖੁਰਾਲਗੜ੍ਹ ਸਾਹਿਬ ਵਿਖੇ ਇਕੱਠੇ ਹੋਣ ਦਾ, ਕਿਉਂਕਿ ਇਹ ਸਰਕਾਰ ਇਹ ਨਹੀਂ ਹੈ ਵੀ ਇੱਕ ਗਲਤੀ ਕਰਦੇ। ਸਾਨੂੰ punjab ਸੰਭਾਲੋ ਮੁਹਿੰਮ ਕਿਉਂ ਚਲਾਉਣੀ ਪਈ? ਕਿਉਂਕਿ ਅਸੀਂ ਅੱਜ ਹਰ ਪੰਜਾਬੀ ਇਹ ਸਮਝ ਗਿਆ ਕਿ punjab ਨੇ ਤਬਾਹ ਕਰ ਦਿੱਤਾ। 2 ਲੱਖ ਨੌਜਵਾਨ ਚਿੱਟੇ ਨੇ ਖਾ ਲਏ, ਹੋਮ ਡਿਲੀਵਰੀ ਨਸ਼ਿਆਂ ਦੀ ਇਹ ਬੰਦ ਨਹੀਂ ਕਰ ਸਕੇ, ਯੁੱਧ ਨਸ਼ਿਆਂ ਵਿਰੁੱਧ ਫੇਲ ਹੋ ਗਿਆ, ਬਲਕਿ ਖੁਦ ਸ਼ਾਮਲ ਹੈ। 27 ਜ਼ਹਿਰੀਲੀ ਸ਼ਰਾਬ ਨਾਲ ਮਜੀਠੇ 'ਚ ਮਰ ਗਏ, 3 ਲੁਧਿਆਣੇ 'ਚ ਮਰ ਗਏ। ਇਨੀ ਸ਼ਰਾਬ ਦਾ ਠੇਕਾ ਗੁਰੂ ਦੀ ਚਰਨ ਛੋਹ ਧਰਤੀ ਖੁਰਾਲਗੜ੍ਹ ਸਾਹਿਬ ਵਿਖੇ ਇਸ ਕਰਕੇ ਖੋਲ੍ਹਿਆ ਕਿ ਉੱਥੇ ਵੀ ਲੋਕ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਜਾਣ। ਸ਼ਰਾਬ ਦੀਆਂ ਦੁਕਾਨਾਂ ਖੁਲਵਾਈਆਂ ਨਜਾਇਜ਼। ਬਹੁਜਨ ਸਮਾਜ ਪਾਰਟੀ ਨੇ ਇਹ ਵੀ ਮੁੱਦਾ ਰੱਖਿਆ ਕਿ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਵੀ ਕੀਮਤ ਤੇ ਗੁਰੂ ਰਵਿਦਾਸ ਦੀ ਚਰਨ ਛੋਹ ਧਰਤੀ ਤੇ ਨਸ਼ੇ ਵਿਕਣ। ਹੁਕਮਰਾਨ ਆਪਣੀ ਨੀਅਤ 'ਚ ਤਬਦੀਲੀ ਕਰੇ, ਆਪਣੀ ਨੀਤੀ 'ਚ ਤਬਦੀਲੀ ਕਰੇ। ਔਰ ਗੁਰੂ ਨੇ ਤਾਂ 600 ਸਾਲ ਪਹਿਲਾਂ ਕਿਹਾ ਕਿ ਸੁਰਸਰੀ ਸੁਲਲ ਕਿਰਤ ਬਰੂਨੀ ਨੇ ਸੰਤ ਜਨ ਕਰਤ ਨਹੀਂ ਪਾਣਾ, ਕਿ ਗੰਗਾ ਜਲ ਦੀ ਬਣੀ ਹੋਈ ਸ਼ਰਾਬ ਦੇ ਵੀ ਲਾਗੇ ਨਾ ਜਾਵੇ। ਇਹ ਗੰਧਲੇ ਜਲ ਦਾ ਉੱਥੇ ਲਾ ਕੇ ਬਹਿ ਗਏ ਛਬੀਲ। ਸੋ ਇਸ ਕਰਕੇ ਉੱਥੇ ਪਾਣੀ ਦੀ ਟੈਂਕੀ ਨਹੀਂ ਬਣਾ ਸਕੀ ਸਰਕਾਰ ਅਜੇ ਤੱਕ, ਨਾ ਕਾਂਗਰਸ ਦੀ ਸਰਕਾਰ, ਨਾ ਅਕਾਲੀ ਸਰਕਾਰ, ਨਾ ਭਾਜਪਾ ਸਰਕਾਰ, ਨਾ ਇਹ ਆਪ ਸਰਕਾਰ, ਲੇਕਿਨ ਸ਼ਰਾਬ ਦੀਆਂ ਟੈਂਕੀਆਂ ਰੱਖ ਕੇ ਬਹਿ ਗਏ। ਤੋਂ ਇਹ ਤੋਂ ਪਤਾ ਲੱਗਦਾ ਕਿ punjab ਨੂੰ ਕਿਸ ਤਰੀਕੇ ਨਾਲ ਬਰਬਾਦ ਕਰਨਾ ਚਾਹੁੰਦੇ ਆ। ਇਹ ਧਾਰਮਿਕ ਸਥਾਨਾਂ ਨੂੰ ਵੀ ਬਖਸ਼ਣਾ ਨਹੀਂ ਚਾਹੁੰਦੇ। ਦੁਕਾਨਾਂ ਤੇ ਚੋਰੀਆਂ, ਲੁੱਟਾਂ, ਖੋਹਾਂ। punjab ਜੇ ਕੋਈ ਵੀ ਸੂਬੇ ਦੀ ਸਰਕਾਰ ਬਣਦੀ, ਉਹਦੀ ਪਹਿਲੀ ਡਿਊਟੀ ਹੁੰਦੀ ਹੈ ਕਿ ਉਹ ਆਪਣੇ ਸਟੇਟ ਦੇ ਨਾਗਰਿਕਾਂ ਦੀ ਜਾਨ, ਮਾਲ, ਈਮਾਨ ਦੀ ਰਾਖੀ ਕਰੇ। ਅੱਜ ਨਾ ਜਾਨ ਸੁਰੱਖਿਅਤ ਆ, ਨਾ ਮਾਲ ਸੁਰੱਖਿਅਤ ਆ, ਨਾ ਈਮਾਨ ਸੁਰੱਖਿਅਤ। ਅੰਬੇਡਕਰ ਸਾਹਿਬ ਦੇ ਬੁੱਤਾਂ ਤੇ ਹਮਲੇ ਹੁੰਦੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ, ਅਸੀਂ ਜਗ੍ਹਾ ਜਗ੍ਹਾ ਦੇਖਦੇ। ਇਹਦਾ ਮਤਲਬ ਈਮਾਨ ਸੁਰੱਖਿਅਤ ਨਹੀਂ। ਦੁਕਾਨਾਂ ਤੇ ਚੋਰੀਆਂ ਹੁੰਦੀਆਂ, ਲੋਕਾਂ ਦੇ ਪਸ਼ੂ ਤੱਕ ਖੋਲ ਕੇ ਲੈ ਜਾਂਦੇ ਆ, ਰਸਤਿਆਂ ਤੇ ਲੁੱਟਾਂ ਖੋਹਾਂ ਹੁੰਦੀਆਂ, ਕੁੜੀਆਂ ਦੇ ਕੰਨਾਂ ਦੀਆਂ ਬਾਲੀਆਂ ਖਿੱਚ ਲੈਂਦੇ ਆ, ਗਰਦਨਾਂ ਦੀਆਂ ਚੈਨੀਆਂ ਖਿੱਚ ਲੈਂਦੇ ਆ। ਇਹਦਾ ਮਤਲਬ ਮਾਲ ਸੁਰੱਖਿਅਤ ਨਹੀਂ ਹੈ। ਤੇ ਕਿਡਨੈਪਿੰਗ ਕਰਦੇ ਆ, ਮਰਡਰ ਕਰਦੇ ਆ, ਗੈਂਗਸਟਰਾਂ ਦੀਆਂ ਧਮਕੀਆਂ ਆਉਂਦੀਆਂ, ਜਾਨ ਸੁਰੱਖਿਅਤ ਨਹੀਂ। ਤੋ ਇਹ ਸਰਕਾਰ ਜਿਸ ਤਰ੍ਹਾਂ ਕਾਂਗਰਸ, ਅਕਾਲੀ, ਬੀਜੇਪੀ ਨੇ ਸ਼ਾਸਨ ਚਲਾਇਆ, ਬਿਲਕੁਲ ਉਸੇ ਤਰ੍ਹਾਂ ਇਹ ਵੀ, ਇਹਨਾਂ ਦਾ ਵੀ ਸ਼ਾਸਨ ਚਲਾਉਣ ਦਾ ਤਰੀਕਾ ਉਹੀ ਹੈ। ਇਸ ਕਰਕੇ ਅਸੀਂ ਪੰਜਾਬੀਆਂ ਨੂੰ ਸੱਦਾ ਦਿੱਤਾ ਹੈ ਕਿ ਆਓ punjab ਦੇ ਦਰਦਮੰਦੋ, punjab ਦੀਆਂ ਜਾਗਦੀਆਂ ਜ਼ਮੀਰਾਂ ਦੇ ਲੋਕੋ, ਆਜ਼ਾਦ ਔਰ ਨਿਰਪੱਖ ਕਲਮਾਂ ਵਾਲਿਓ, ਬਹੁਜਨ ਸਮਾਜ ਪਾਰਟੀ ਦੀ punjab ਸੰਭਾਲੋ ਮੁਹਿੰਮ ਦਾ ਹਿੱਸਾ ਬਣੋ, ਇਹਨੂੰ ਸ਼ਕਤੀ ਦਿਓ ਤਾਂ ਕਿ 78 ਸਾਲ ਜਿਹਨੀ punjab ਨੂੰ ਬਰਬਾਦ ਕਰਨੇ ਤੇ ਲਾਏ ਆ, ਉਹਨਾਂ ਹਾਕਮਾਂ ਨੂੰ ਰੱਦ ਕਰ ਦਈਏ ਔਰ ਇੱਕ ਨਵਾਂ ਬਦਲ ਬਹੁਜਨ ਸਮਾਜ ਪਾਰਟੀ ਜਿਹੜੀ ਆ, ਉਹਨੂੰ ਆਪਾਂ ਇੱਕ ਮੌਕਾ punjab 'ਚ ਦਈਏ ਤਾਂ ਕਿ punjab ਨੂੰ ਕਰਜ਼ੇ ਦੇ ਸੰਕਟ ਚੋਂ ਕੱਢ ਸਕੇ, ਨੌਜਵਾਨਾਂ ਦੇ ਸਾਹਮਣੇ ਬੇਰੁਜ਼ਗਾਰੀ ਦੀ ਚੁਣੌਤੀ ਉਹਦੇ ਚੋਂ ਉਭਾਰ ਸਕੇ। 18 ਜੂਨ ਨੂੰ ਸੰਗਤਾਂ ਵੱਧ ਚੜ੍ਹ ਕੇ ਖੁਰਾਲਗੜ੍ਹ ਸਾਹਿਬ ਵਿਖੇ ਠੀਕ 10 ਵਜੇ ਤੱਕ ਪਹੁੰਚਣ। ਇਹ ਮੈਂ ਆਪਣੀ ਜ਼ਿੰਮੇਵਾਰ ਲੀਡਰਸ਼ਿਪ ਨੂੰ ਅਪੀਲ ਕਰਨ ਲਈ ਅੱਜ BANGA ਪਹੁੰਚਿਆ। ਇਸ ਇਲਾਕੇ ਚੋਂ ਵੀ ਸੰਗਤਾਂ ਵੱਧ ਚੜ੍ਹ ਕੇ ਪਹੁੰਚਣਗੀਆਂ। ਇਸੇ ਹੀ ਆਸ ਅਪੀਲ ਨਾਲ ਮੈਂ ਸਾਰੀਆਂ ਸੰਗਤਾਂ ਨੂੰ, ਸਾਰੇ ਪੰਜਾਬੀਆਂ ਨੂੰ punjab ਸੰਭਾਲੋ ਮੁਹਿੰਮ ਦਾ ਹਿੱਸਾ ਬਣਨ ਦਾ ਸੱਦਾ ਦਿੰਦਾ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਸ ਤਰੀਕੇ ਤੁਸੀਂ ਕਿਹਾ ਕਿ ਬੁਖਲਾਹਟ ਵਿੱਚ ਆ ਕੇ ਸਰਕਾਰ ਆਈ ਹੋਈ ਹੈ ਜਾਂ ਕੇਂਦਰ ਦੀਆਂ ਏਜੰਸੀਆਂ ਜਾਂ punjab ਦੀਆਂ ਏਜੰਸੀਆਂ ਕੰਮ ਕਰ ਰਹੀਆਂ। ਕੀ ਗੁਰਬੰਸ ਸਿੰਘ ਪੰਨੂ ਇਹਨਾਂ ਸਰਕਾਰਾਂ ਦਾ ਹਿੱਸਾ ਹੈ?
ਦੇਖੋ, ਮੈਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਟਾਰਗੇਟ ਨਹੀਂ ਕਰਨਾ ਚਾਹੁੰਦਾ, ਕਿਉਂਕਿ ਵਿਅਕਤੀ ਵੱਡਾ ਨਹੀਂ ਹੁੰਦਾ, ਕੋਈ ਹੋਵੇ। ਦੇਖੋ, ਵਿਦੇਸ਼ ਦੀ ਧਰਤੀ ਤੇ ਬੈਠਾ ਕੋਈ ਆਦਮੀ ਅਗਰ punjab ਦੇ ਅਮਨ ਨੂੰ ਲਾਂਬੂ ਲਾਣਾ ਚਾਹੁੰਦਾ, ਜ਼ਿੰਮੇਵਾਰੀ ਹੁਕਮਰਾਨ ਦੀ ਹੈ ਕਿ ਉਹ ਕੋਈ ਐਸੀਆਂ ਤਾਕਤਾਂ ਨੂੰ ਇੰਟਰਵੀਨ ਕਰਨ ਨਾ ਦੇਵੇ ਜਿਹੜੇ punjab ਦੇ ਵਿੱਚ ਅਮਨ ਸ਼ਾਂਤੀ, ਜਿਹੜੀ ਹਜ਼ਾਰਾਂ ਕਰੋੜ ਰੁਪਏ ਲਗਾ ਕੇ ਔਰ ਮਾਵਾਂ ਦੇ ਪੁੱਤ ਚਾਹੇ ਵਰਦੀ ਵਿੱਚ ਮਰੇ ਉਦੋਂ, ਚਾਹੇ ਸਿਵਲ ਡਰੈਸ 'ਚ ਮਰੇ, ਆਖਰ ਉਹ ਇੱਕ ਪੰਜਾਬੀ ਮਾਂ ਦਾ ਪੁੱਤ ਹੁੰਦਾ ਸੀ, ਮਰਨੇ ਵਾਲਾ ਵੀ ਮਾਰਨੇ ਵਾਲਾ। ਤੋ ਕਿੰਨੇ ਪੁੱਤ ਗਵਾਏ ਮਾਵਾਂ ਨੇ। ਤੋ ਇਹ punjab ਦੇ ਅਮਨ ਨੂੰ ਅਗਰ ਲਾਂਬੂ ਲਾਉਣ ਦੀ ਕੋਸ਼ਿਸ਼ ਕੋਈ ਵੀ ਤਾਕਤ ਕਰਦੀ ਹੈ, ABCZ, ਇਹ ਜ਼ਿੰਮੇਵਾਰੀ ਕੇਂਦਰ ਔਰ ਸੂਬੇ ਦੇ ਹੁਕਮਰਾਨਾਂ ਦੀ ਹੈ ਕਿ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰੇ। ਅਗਰ ਉਹ ਨਹੀਂ ਕੰਟਰੋਲ ਕਰ ਪਾਉਂਦੇ, ਮੈਂ ਇਸੇ ਕਰਕੇ ਤਾਂ ਕਹਿੰਦਾ ਕਿ ਦੋ ਹੀ ਫੇਲ ਹੈ। ਤੁਸੀਂ ਦੇਖੋ, ਜਿਹੜੇ ਬਾਹਰ ਬੈਠੇ ਆ ਉਹ ਕਹੀ ਜਾਂਦੇ ਬਲੂ ਸਟਾਰ ਸੰਵਿਧਾਨ ਨੇ ਕੀਤਾ, ਜਦ ਕਿ ਕਾਂਗਰਸ ਨੇ ਕੀਤਾ। ਜਿਹੜੀ ਕਾਂਗਰਸ ਆ ਉਹ ਕਹੀ ਜਾਂਦੀ ਸੰਵਿਧਾਨ ਅਸੀਂ ਬਚਾਉਣਾ ਹੈ, ਪਰ ਜਿਹੜਾ ਸੰਵਿਧਾਨ ਨਿਰਮਾਤਾ ਦੀ ਬੇਅਦਬੀ ਕਰੇ ਉਹਦੇ ਨਾਲ ਸਾਂਝ ਬਣਾ ਕੇ ਚੱਲਣੀ ਹੈ, ਉਹਦੇ ਖਿਲਾਫ ਇੱਕ ਸ਼ਬਦ ਵੀ ਬੋਲਣਾ ਨਹੀਂ। ਸੋ ਬੀਜੇਪੀ ਦੀ ਸਾਂਝ, ਕਾਂਗਰਸ ਦੀ ਸਾਂਝ, ਅਕਾਲੀ ਦਲ ਦੀ ਸਾਂਝ, ਆਪ ਦੀ ਸਾਂਝ, ਅਸੀਂ ਜਨਤਾ ਦੇ ਵਿੱਚ ਇਹਨਾਂ ਨੂੰ ਨੰਗੇ ਕਰਾਂਗੇ, ਚੁਰਾਹੇ 'ਚ ਖੜੇ ਕਰਾਂਗੇ। ਇਸੇ ਕਰਕੇ ਮੈਂ ਕਿਹਾ ਨਾ ਕਿ ਜਨਤਾ ਵੋਟ ਦੀ ਚੋਟ ਨਾਲ ਇਹਨਾਂ ਨੂੰ ਜਵਾਬ ਦੇਊ। 27।
2027 ਦੇ ਵਿੱਚ ਬਹੁਜਨ ਸਮਾਜ ਪਾਰਟੀ 117 ਸੀਟਾਂ ਤੇ ਲੜੇਗੀ ਜਾਂ ਕਿ ਇਹਦੇ ਵਿੱਚ ਸ਼ੇਅਰ ਹੋਲਡਰ ਆਊਗਾ ਕੋਈ?
ਦੇਖੋ, ਅੱਜ ਦੀ ਡੇਟ 'ਚ ਅਸੀਂ 117 ਸੀਟਾਂ ਤੇ ਤਿਆਰੀ ਕਰਦੇ ਆ। ਜਦੋਂ ਇਲੈਕਸ਼ਨ ਡਿਕਲੇਅਰ ਹੁੰਦੀ ਆ ਉਦੋਂ ਪਾਰਟੀ ਆਪਣੇ ਵਰਕਰਾਂ ਦਾ ਫੀਡਬੈਕ ਲੈਂਦੀ ਹੈ, ਨੈਸ਼ਨਲ ਲੀਡਰ ਨੂੰ ਫੀਡਬੈਕ ਜਾਂਦਾ, ਨੈਸ਼ਨਲ ਲੀਡਰ ਕਿਆ ਚਾਹੁੰਦਾ, ਵਰਕਰ ਕੀ ਚਾਹੁੰਦੇ ਆ, ਫਿਰ ਜੋ ਡਿਸੀਜਨ ਹੁੰਦਾ ਉਹ ਜਨਤਾ ਨੂੰ ਦੱਸਿਆ ਜਾਂਦਾ। ਅਸੀਂ 117 ਸੀਟਾਂ ਤੇ ਹੀ ਜਾ ਕੇ ਅਪੀਲ ਕਰਦੇ ਆ ਕਿ 78 ਸਾਲ ਜਿਨ੍ਹਾਂ ਜੋਕਾਂ ਨੇ punjab ਬਰਬਾਦ ਕੀਤਾ, punjab ਦੇ ਹਿੱਤਾਂ ਦੀ ਸੋਚ ਰੱਖਣ ਵਾਲੇ ਲੋਕੋ, ਉਹਨਾਂ ਜੋਕਾਂ ਤੋਂ punjab ਨੂੰ ਛਡਾਉਣ ਲਈ ਬੀਐਸਪੀ ਦੇ punjab ਸੰਭਾਲੋ ਮੁਹਿੰਮ ਨਾਲ ਖੜ੍ਹ ਜਾਓ।
ਅੱਜ ਤੁਹਾਡਾ ਜਿੱਤਿਆ ਹੋਇਆ ਇੱਕੋ ਇੱਕ ਐਮਐਲਏ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਦਾ, ਉਹ ਤੁਹਾਡੇ ਨਾਲ ਨਹੀਂ ਹੈ ਇਸ ਵੇਲੇ।
ਉਹ 15 ਤਰੀਕ ਨੂੰ ਅਸੀਂ ਵਰਕਰ ਸੰਮੇਲਨ ਨਵਾਂ ਸ਼ਹਿਰ 'ਚ ਰੱਖਿਆ, ਉਹਦੀ ਤਿਆਰੀ 'ਚ ਲੱਗੇ ਹੋਏ ਆ। ਅਸੀਂ ਜਿੰਨੇ ਵੀ ਸਾਡੇ ਕੋਲ 5 ਸਟੇਟ ਦੇ ਇੰਚਾਰਜ, ਉਹ ਆਪਣੇ ਆਪਣੇ ਮੋਰਚਿਆਂ ਤੇ ਸਾਰੇ ਲੱਗੇ ਹੋਏ। ਇੱਕੋ ਹੀ ਜਗ੍ਹਾ ਸਾਰੇ ਜਾਵਾਂਗੇ ਤੇ ਆਊਟਕਮ ਘਟ ਜਾਏਗਾ। ਇਸ ਕਰਕੇ ਆਪਣੇ ਆਪਣੇ ਮੋਰਚਿਆਂ ਤੇ ਸਭ ਡਟਿਓ। ਸਾਡਾ ਐਮਐਲਏ ਬਹੁਜਨ ਸਮਾਜ ਪਾਰਟੀ ਦੇ ਏਜੰਡੇ ਤੇ ਡਟ ਕੇ ਲੱਗਿਆ ਹੋਇਆ ਔਰ ਉਹ 15 ਤਰੀਕ ਨੂੰ ਜਿਹੜਾ ਵਰਕਰ ਸੰਮੇਲਨ ਰੱਖਿਆ, ਉਸ ਦਿਨ ਸਾਰੇ ਉੱਥੇ ਹਾਜ਼ਰ ਹੋਵਾਂਗੇ। ਧੰਨਵਾਦ।